ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੱਲ ਉਧਰ ਭਾ ਨੂੰ ਫਤਿਹ ਬੁਲਾ ਦਿਓ, ਹੱਥ ਜੋੜ ਕੇ ਫਤਿਹ ਬੁਲਾ ਦਿਓ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
<laughs>
ਲਓ ਖੁਸ਼ਵੀਰ ਨੇ ਫਤਿਹ ਬੁਲਾਤੀ ਹੁਣ, ਤੇ ਆਪਾਂ ਹੁਣ ਡਏ ਕਣਕ ਦੀ ਬਿਜਾਈ ਕਰਨ।
ਹਾਂਜੀ।
ਤੋੜੇ ਦੇ ਕੀ ਕੰਮ ਹੈ
ਮੋਦੀ ਦਾ ਕੰਮ ਦੱਸੋ ਤੋੜੇ ਤੇ, ਇਹਦੇ ਬਾਰੇ ਕੋਈ ਚਾਨਣਾ ਪਾਓ।
ਹੈਂ? ਇਹਦੇ ਬਾਰੇ ਚਾਨਣਾ ਇਹ ਆ ਵੀ ਖਾਦ ਦਾ ਰੇਟ ਆਏ ਸਾਲ ਵੱਧ ਜਾਂਦਾ ਤੇ ਲੀਡਰ ਆਪਣੀ ਫੋਟੋ ਲਾ ਦਿੰਦੇ ਆ ਵੀ ਅਸੀਂ ਤੁਹਾਨੂੰ ਸਸਤੀ ਦੇ ਦਿੱਤੀ।
ਪਰ ਧਾਰੀਵਾਲ ਸਾਹਿਬ ਨੇ ਤੇ ਦੁਕਾਨ ਦੁਕਾਨ 'ਤੇ ਜਾ ਕੇ ਕਿਹਾ ਵਾ।
ਹੈਂ, ਨਹੀਂ ਧਾਰੀਵਾਲ ਸਾਹਿਬ ਤੇ ਧਾਰੀਵਾਲ ਸਾਹਿਬ ਹੀ ਐਵੇਂ ਆਖੀਏ।
ਹਾਂ, ਉਹਨਾਂ ਦੁਕਾਨ 'ਤੇ ਕਿਹਾ ਜਾ ਕੇ ਵੀ ਕੋਈ ਵੱਧ ਰੇਟ ਨਾ ਲਾਵੇ।
ਹਾਂ,
ਤੇ
ਨਹੀਂ ਐਵੇਂ ਲੋਕੀ ਬਥੇਰੀ ਬਦਨਾਮੀ ਕਰਦੇ, ਪਰ ਨਹੀਂ ਸਾਡਾ ਧਾਰੀਵਾਲ ਸਾਹਿਬ ਜਿਹੜਾ ਕਿ ਨਹੀਂ ਬੰਦਾ ਘੈਂਟ ਆ।
ਹੂੰ ਇਹ ਲਈ ਕਿਹਦੇ ਕੋਲ ਖਾਦ?
ਇਹ ਤਾਂ ਹੀ ਨਾਲੇ ਨੂੰ ਲੈ ਕੇ ਆਏ ਤੇ ਪਹਿਲਾਂ ਪਹਿਲਾਂ ਲੈ ਕੇ ਰੱਖ ਲਈ।
ਖਾਦ ਪਹਿਲਾਂ ਲੈ ਲਈ ਸੀ ਫਿਰ।
ਹਾਂ, ਸੁਸਾਇਟੀ ਵਾਲੇ ਤੇ ਦਿੰਦੇ ਕਿਸੇ ਨੂੰ ਨਹੀਂ, ਨਾ ਕੋਈ ਖਾਤਾ ਖੋਲ੍ਹਦੇ, ਨਾ ਕਿਸੇ ਨੂੰ ਖਾਦ ਦਿੰਦੇ। ਇਹ ਪਤਾ ਨਹੀਂ ਕਿ ਬਣਾਈਆਂ ਕਾਹਦੇ ਵਾਸਤੇ, ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਸੁਸਾਇਟੀਆਂ।
ਇਹ ਜਿਹੜੇ ਦੁਕਾਨਾਂ ਵਾਲੇ ਸੋਸਾਇਟੀਆਂ 'ਚੋਂ ਦੋ ਨੰਬਰ ਚੁੱਕ ਲਏ, ਸੋਸਾਇਟੀਆਂ ਵਾਲੇ ਪੈਸੇ ਲੈ ਲਏ, ਉਹ ਪੈਸੇ ਲੈ ਲੈਂਦੇ ਆ।
ਹੈਂ, ਸੈ ਆ ਉਹ ਨਾ ਦੁਕਾਨਾਂ ਵਾਲਿਆਂ ਨੂੰ ਦੇ ਦਿੰਦੇ ਆ ਨਾ, ਇਹ ਆਮ ਜ਼ਿਮੀਂਦਾਰ ਨੂੰ ਸੁਸਾਇਟੀ 'ਚੋਂ ਕਿੱਥੇ ਮਿਲਦੀ? ਸਾਨੂੰ ਤਾਂ ਇਹ ਹੁਣ ਮਿਲੀ ਨਹੀਂ, ਇਹਦਾ ਕਿੰਨੇ ਸਾਲ ਹੋ ਗਏ। ਪਹਿਲਾਂ ਸਗੋਂ ਮਿਲ ਮੁਲ ਜਾਂਦੀ ਸੀ,
ਹਾਂ,
ਹੁਣ ਤਾਂ ਜਦੋਂ ਪੁੱਛਣ ਜਾਈਦਾ ਉਹਨਾਂ ਤੇ ਖਾਦ ਹੀ ਨਹੀਂ ਹੈਗੀ, ਨਾ ਯੂਰੀਆ ਨਾ ਡਾਇਆ, ਕੋਈ ਵੀ ਨਹੀਂ ਮਿਲਦੀ ਹੁਣ ਤੇ।
ਐ ਬੰਨੇ ਪਾ ਥੋੜ੍ਹੀ।
ਆ ਇੱਧਰ ਹੀ ਲਿਆਉਣਾ ਮੈਂ ਕਿਹਾ ਇਹਨੂੰ ਖੋਲ੍ਹਣਾ। ਵੀ ਆਪਾਂ ਦੋਵੇਂ ਰਲਾਤੇ ਆ।
ਅੱਛਾ,
ਹੂੰ, ਇੱਕ ਤਿੰਨ ਸੌ ਤਿੰਨ ਆ,
ਤਿੰਨ ਸੌ ਤਿੰਨ ਆ ਤੇ ਇੱਕ
ਇੱਕ ਹੈਗਾ ਦੋ ਸੌ ਕਿੰਨਾ ਹੀ ਘਰੇ ਪੱਚੀ ਕਿੰਨਾ ਹੀ ਉਹ ਲਿਖਿਆ ਉੱਤੇ,
ਦੋ ਸੌ ਪੱਚੀ ਕਿ ਦੋ ਸੌ ਪਚਵੰਜਾ ਵਾ?
ਨਹੀਂ ਦੋ ਸੌ ਪੱਚੀ
ਅੱਛਾ।
ਉਹ ਹੈ। ਇਹ ਪਿਛਲੀ ਰਿਜ਼ਲਟ ਵਧੀਆ ਆਇਆ ਸੀ ਇਹਦਾ। ਤੇ
ਤੇ ਆਪਣਾ ਕਿੰਨਾ ਥਾਂ ਅੱਜ ਲਾਉਣ ਲੱਗੇ ਜੇ?
ਅੱਜ ਥਾਂ ਆਪਣਾ ਸਵਾ ਕੁ ਤਿੰਨ ਕਿੱਲੇ ਆ ਜਿਹੜਾ ਕੇਰਨਾ।
ਠੀਕ ਹੈ ਜੀ।
ਹਾਂ,
ਤੇ ਬੀ ਮਿਕਸ ਕਰਕੇ ਲਾ ਰਹੇ ਜੇ ਜਾਂ ਫਿਰ ਇੱਕ ਵੈਰਾਈਟੀ ਹੀ?
ਨਹੀਂ ਮਿਕਸ ਹੀ ਕੀਤੇ ਜੇ ਦੋ ਵੀ, ਇੱਕ ਤਿੰਨ ਸੌ ਤਿੰਨ ਆ ਤੇ ਇੱਕ ਦੋ ਸੌ ਪੱਚੀ ਆ।
ਕਿਹੜੇ ਕਿਹੜੇ? ਇੱਕ ਤਿੰਨ ਸੌ ਤਿੰਨ।
ਹਾਂ
ਤੇ ਹੁਣ ਜਿਵੇਂ ਸਾਰੇ ਤਵੀਆਂ ਫੇਰ ਕੇ ਫਿਰ ਲਗਾਉਂਦੇ ਆ, ਫਿਰ ਸੁਪਰ ਸੀਡਰ ਚਲਾਈਦਾ, ਤੇ ਤੁਸੀਂ ਤਵੀਆਂ ਨਹੀਂ ਫੇਰੀਆਂ, ਡਾਇਰੈਕਟ ਹੀ ਸੁਪਰ ਸੀਡਰ ਚਲਾ ਰਹੇ ਜੇ, ਤੇ ਪਰਾਲੀ ਫਿਰ ਉਹਦਾ ਕੀ ਕੀਤਾ?
ਹਾਂਜੀ। ਹੂੰ ਹਾਂਜੀ। ਪਰਾਲੀ ਆਪਣੇ ਇੱਕ ਤੇ ਘੱਟ ਹੀ ਸੀ, ਸੋਲਾਂ ਬਾਨਵੇਂ ਲਾਈ ਸੀ ਤੇ ਉਹਦੇ ਕਰਕੇ ਕੁਝ ਗੁੱਜਰ ਚਾਰ ਚੂਰ ਗਏ ਵਿੱਚੋਂ ਤੇ ਕੁਝ ਵਿੱਚ ਗਲ ਗੁਲ ਗਈ, ਮੀਂਹ ਮੂੰਹ ਪੈ ਕੇ ਕੋਈ ਪਾਣੀ ਲਾਤਾ ਸੀ।
ਅੱਛਾ। ਅੱਛਾ ਅੱਛਾ।
ਹਾਂਜੀ, ਤੇ ਬਾਕੀ ਇਹ ਆ ਵੀ ਜੇ ਪਰਾਲੀ ਜ਼ਿਆਦਾ ਹੁੰਦੀ ਫਿਰ ਸਾਨੂੰ ਤਵੀਆਂ ਫੇਰਨੀਆਂ ਪੈਂਦੀਆਂ, ਤੇ ਉਹ ਪਰਾਲੀ ਵਰਗੀ ਘੱਟ ਸੀ, ਉਹਦੇ ਕਰਕੇ ਫਿਰ ਸਰ ਗਿਆ ਆਪਣਾ ਇੱਦਾਂ ਹੀ।
ਅੱਛਾ। ਤੇ ਕੰਬਾਈਨ ਨਾਲ ਹੀ ਹੇਠ ਤੋਂ ਵੱਢਿਆ ਜੇ ਜਾਂ ਫਿਰ?
ਆ ਨਹੀਂ ਕੰਬਾਈਨ ਵਾਲੀ ਵੱਢਿਆ ਆਹ ਤੇ ਉੱਪਰੋਂ ਵੀ ਵੱਢਿਆ ਸੀ ਤੇ ਵੈਸੇ ਵੱਢੇ ਨੂੰ ਹੋ ਗਿਆ ਦਸ ਪੰਦਰਾਂ ਦਿਨ,
ਅੱਛਾ।
ਉਹਦੇ ਕਰਕੇ ਪਰਾਲੀ ਬਹਿ ਬੂ ਗਈ ਵਿੱਚ।
ਤੇ ਆਸ-ਪਾਸ ਝਾੜ ਜੋ ਹੈ ਝੋਨੇ ਦਾ, ਕਿਸੇ ਦਾ ਅਠਾਰਾਂ, ਕਿਸੇ ਦਾ ਸੋਲਾਂ, ਪੰਦਰਾਂ ਮੀਂਹਾਂ ਨਾਲ ਖਰਾਬ ਹੋਈ ਆ, ਤੇ ਤੁਹਾਡੀ ਔਸਤ ਚੌਵੀ ਪੱਚੀ ਲੱਗੇ,
ਹਾਂਜੀ ਹਾਂਜੀ, ਆਹ ਬਿਲਕੁਲ ਆਹੋ।
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਹਿਸਾਬ ਕਿਤਾਬ ਇਹ, ਇੱਕ ਤੇ ਲੇਟ ਲਾਇਆ ਥੋੜ੍ਹਾ ਝੋਨਾ, ਤੇ ਦੂਜਾ ਇਹ ਵੀ ਢਿੰਜਣ ਵਾਇਆ ਸੀ ਵਿੱਚ, ਉਹਦੀ ਖਾਦ ਨੇ ਵਧੀਆ ਅਸਰ ਕੀਤਾ, ਬਿਮਾਰੀ ਤੋਂ ਬਚਿਆ ਰਿਹਾ ਤਕਰੀਬਨ।
ਅੱਛਾ ਜੀ।
ਤੇ
ਮੇਨ ਇਹਦਾ ਭੇਦ ਇਹੋ ਹੀ ਆ ਵੀ ਢਿੰਜਣ ਲਾ ਕੇ ਉਹ ਵਿੱਚ ਵਾਹ ਕੇ ਤੇ ਫਿਰ।
ਮੈਂ ਹਾਂ, ਵਧੀਆ ਖਾਦ ਬਣ ਜਾਂਦੀ ਢਿੰਜਣ ਦੀ। ਜੇ ਮੰਨ ਲਓ ਰੂੜੀ ਖਾਦ ਤੁਸੀਂ ਡੰਗਰਾਂ ਦੀ ਨਹੀਂ ਪਾ ਸਕਦੇ, ਤੇ ਢਿੰਜਣ ਵਾਹ ਦੋ ਵਿੱਚ, ਜੇ ਪੈਲੀਆਂ ਹੌਲੀਆਂ, ਜਿੱਦਾਂ ਸਾਡੀਆਂ ਪੈਲੀਆਂ ਠੀਕ ਆ ਵੈਸੇ ਉੱਦਾਂ ਵਧੀਆ ਵਾ, ਪਰ ਫਿਰ ਵੀ ਢਿੰਜਣ ਨਾਲ ਪੂਰੀ ਖਾਦ ਆਪਾਂ ਨੂੰ ਦੂਜੀ ਖਾਦ ਦੀ ਲੋੜ ਘੱਟ ਪੈਂਦੀ ਫਿਰ ਇਹਦੇ ਨਾਲ।
ਅੱਛਾ। ਹਾਂਜੀ। ਠੀਕ ਹੈ।
ਇੱਕ ਫਸਲ
ਤੇ ਢਿੰਜਣ ਵਾਹੁਣ ਦੇ ਨਾਲ ਵਿੱਚ ਗੰਦ ਗੁੰਦ ਉੱਗਣ ਦਾ ਕੋਈ ਡਰ ਨਹੀਂ?
ਗੰਦ ਇੱਕ ਵਾਰੀ ਹੁੰਦਾ, ਪਰ ਉਹ ਵਗ ਜਾਂਦਾ ਨਾਲ ਹੀ ਜਦੋਂ ਕੱਦੂ ਕਰੀਦਾ, ਉਹਦੇ ਵਿੱਚ ਇਹ ਘੁਲ ਜਾਂਦਾ।
ਅੱਛਾ।
ਉਸ ਤੋਂ ਬਾਅਦ ਹੋਇਆ ਇਹ ਥੋੜ੍ਹਾ ਬਹੁਤਾ, ਉਹ ਮੁੜ ਕੇ ਵਿੱਚੋਂ ਹੱਥਾਂ ਹੁੱਥਾਂ ਨਾਲ ਫੜ ਲਿਆ ਕੋਈ, ਅਤੇ ਬਾਕੀ ਦਵਾਈ ਪਾਤੀ ਕੱਦੂ 'ਚ, ਉਹ ਤੋਂ ਬਾਅਦ ਹੋਇਆ ਹੀ ਨਹੀਂ।
ਅੱਛਾ। ਠੀਕ ਹੈ।
ਵੈਸੇ ਘੱਟ ਹੁੰਦਾ ਗੰਦ ਢਿੰਜਣ ਦੇ ਨਾਲ, ਗੰਦ ਕਾਫੀ ਘੱਟ ਹੁੰਦਾ ਵਾ। ਫਰਕ ਹੈ ਉਹ ਵੀ ਪਹਿਲਾਂ ਹੀ ਉੱਗ ਪੈਂਦਾ ਸਾਰਾ ਢਿੰਜਣ ਦੇ ਵਿੱਚ ਹੀ।
ਜਿਹੜਾ ਝੋਨਾ ਮੀਂਹ ਪੈਣ ਤੋਂ ਪਹਿਲੋਂ।
ਹਾਂਜੀ, ਹੁਣ ਆਪਾਂ ਇਹ ਕਿੰਨੇ ਦਿਨ ਹੋ ਗਏ ਬਿਜਾਈ ਸ਼ੁਰੂ ਕੀਤੀ ਨੂੰ ਟਰੈਕਟਰ ਨਾਲ?
ਚਾਰ ਕੁ ਦਿਨ ਹੋ ਗਏ ਜੀ।
ਚਾਰ ਦਿਨ ਹੋ ਗਏ ਅੱਜ ਤੋਂ।
ਹਾਂਜੀ, ਅੱਜ ਤੁਹਾਡੇ ਤੋਂ ਪਹਿਲਾਂ ਹੁਣ ਭੂਰੇ ਗਿੱਲ ਬੀਜ ਗਿਆ, ਗੋਲਡੀ ਨਹੀਂ ਫੋਟੋਗ੍ਰਾਫਰ?
ਹਾਂਜੀ ਹਾਂਜੀ ਆਹੋ।
ਹਾਂ, ਭੂਰੇ ਗਿੱਲ, ਹਾਂਜੀ, ਉਹਨਾਂ ਦੀ ਬੀਜ ਗਿਆ ਸਾਢੇ ਤਿੰਨ ਕਿੱਲੇ।
ਅੱਛਾ, ਉਹਨਾਂ ਦੇ ਠੀਕ ਹੈ, ਠੀਕ ਹੈ। ਆਹੋ, ਫਿਰ ਸਹੀ ਯਾਨੀ ਕਿ ਬਿਜਾਈ ਸ਼ੁਰੂ ਹੋ ਹੀ ਗਈ ਤਕਰੀਬਨ, ਕਿ ਹੁਣ ਕੰਮ ਜ਼ੋਰਾਂ ਤੇ ਹੀ ਆ ਕੇ।
ਬਿਜਾਈ ਸ਼ੁਰੂ ਹੋ ਗਈ ਜੀ। ਹਾਂਜੀ ਹਾਂਜੀ, ਹੁਣ ਵਿੱਚ ਮਟਰਾਂ ਵਾਲੀ ਮਸ਼ੀਨ ਵੀ ਹੈਗੀ ਆ ਤੇ ਉਹ ਵੀ ਡੇ ਆ ਫੋਕਸ ਕਰਨ, ਵਿੱਚੋਂ ਛੱਡ ਨਹੀਂ ਸਕਦੇ ਤੇ ਪਰ ਜਾਣਾ ਪੈਣਾ।
ਆਹ ਇਹ ਆ ਵੀ ਅੱਛਾ ਅੱਛਾ, ਠੀਕ ਆ। ਯਾਨੀ ਕਿ ਇਹਦੇ ਨਾਲ ਤੁਸੀਂ ਇੱਕ ਇਹ ਸੁਪਰ ਸੀਡਰ ਹੋ ਗਿਆ ਆਪਣਾ, ਤੇ ਨਾਲ ਮਟਰ ਵਾਲੀ ਮਸ਼ੀਨ ਵੀ ਹੈ, ਮੱਕੀ ਵਾਲੀ ਵੀ, ਠੀਕ ਹੈ।
ਹਾਂਜੀ, ਹਾਂ, ਮੱਕੀ ਵਾਲੀ, ਹਾਂਜੀ। ਹਾਂ, ਉਹਨਾਂ ਸਰ੍ਹੋਂ, ਮੂਲੀ, ਗਾਜਰ ਸਾਰੀਆਂ ਜਾਣੀ ਕਿ ਚੀਜ਼ਾਂ ਬੀਜਦੀ ਆ, ਬੀ ਬੀ ਸੀ ਕੰਪਨੀ ਦੀ ਆ, ਹਾਂਜੀ।
ਇਹ ਸਾਰੇ ਚਲੋ ਵਧੀਆ ਫਿਰ ਤਾਂ, ਬਹੁਤ ਵਧੀਆ।
ਹਾਂਜੀ
ਇੰਨੇ ਨਾਲ ਚਲੋ ਵੀ ਜੇ ਮਿਹਨਤ ਕਰਨੀ ਬੰਦੇ ਨੇ, ਸੰਦ ਵੀ ਸਾਰੇ ਚਾਹੀਦੇ, ਕਿਉਂਕਿ ਹੁਣ ਇਹ ਸੁਪਰ ਸੀਡਰ ਚੱਲਣਾ, ਨਾਲ ਉਹ ਮਸ਼ੀਨ ਚੱਲਣੀ ਆ, ਤੇ ਜੇ ਰਕਮ ਇੰਨੀ ਲਾਉਣੀ ਆ ਤੇ ਜੇ ਕਮਾਈ ਵੀ ਚਾਹੀਦੀ ਕੋਈ ਨਾ ਕੁਝ, ਹਨਾ।
ਹਾਂਜੀ ਹਾਂਜੀ, ਚਾਹੀਦੀ, ਪੱਕੀ ਗੱਲ।
ਮਟਰਾਂ ਦਾ ਕਿਵੇਂ, ਕਦੋਂ ਬਿਜਾਈ ਹੁਣ ਸ਼ੁਰੂ ਮਟਰਾਂ ਦੀ ਵੀ?
ਮਟਰ ਦੀ ਤੇ ਚੱਲਣ ਡਈ ਜੇ ਤੇ ਆਪਣਾ ਤੇ ਹੁਣ ਇਹਦੇ ਕਰਕੇ ਆ, ਤੇ ਹੁਣ ਇੱਕ ਸੱਜਣ ਤਾਈ ਆ ਤੇ ਉਹ ਨਾਨੋਕੇ ਬੀਜਣੇ ਉਹਨਾਂ ਦੇ, ਉਹ ਬੈੱਡ ਦੇ ਬੀਜਣੇ ਉਹਨਾਂ, ਜਾਣੀ ਕਿ ਜਿੱਦਾਂ ਮਕਈ ਵਾਲਾ ਬੈੱਡ ਨਹੀਂ ਚੌੜਾ, ਉਹ 'ਤੇ ਬੀਜਣਾ, ਚੌਵੀ ਕਿਲੋ ਬੀਜ ਕਿੱਲੇ ਦਾ ਪਾਉਣਾ ਉਹਨਾਂ।
ਅੱਛਾ ਅੱਛਾ ਅੱਛਾ, ਹਾਂ ਹਾਂ। ਅੱਛਾ ਉਹ ਜ ਅੱਛਾ, ਚੌਵੀ ਕਿਲੋ ਕਿੱਲੇ ਦਾ ਪਾਉਣਾ। ਨਹੀਂ, ਉਹ ਜਿਹੜਾ ਬੈੱਡ ਕਿੰਨੇ ਬਾਈ ਕਿੰਨੇ ਦਾ ਹੁੰਦਾ ਉਹ ਬਣਾਉਂਦੇ ਜਿਹੜਾ?
ਹਾਂਜੀ, ਉੱਦਾਂ ਸੱਠ ਕਿਲੋ ਪੈਂਦਾ ਨਾ। ਉਹ ਆਪਣਾ ਦੋ ਫੁੱਟ ਦਾ।
ਅੱਛਾ, ਦੋ ਫੁੱਟ ਦਾ ਬਣਦਾ ਉਹ।
ਹਾਂਜੀ ਹਾਂਜੀ, ਉਹ ਸਿਰਫ ਮਕਈ ਵਾਲਾ ਸਿਸਟਮ ਹੀ ਆ, ਜਾਣੀ ਕਿ ਦੋ ਸਾਈਡਾਂ ਦੇ ਬੀਜਣਾ, ਉਹਦੀ ਵੇਲ ਲੰਮੀ ਆ।
ਅੱਛਾ, ਉਹਦੇ ਤੇ ਬੀਜਣੇ ਦੋ ਸਾਈਡਾਂ ਤੇ। ਅੱਛਾ, ਠੀਕ ਹੈ।
ਉੱਦਾਂ ਸੱਠ ਤੋਂ ਸੱਤਰ ਕਿਲੋ ਮਟਰ ਪੈਂਦਾ ਨਾ ਕਿੱਲੇ ਦਾ, ਉਹਨਾਂ ਸਿਰਫ ਚੌਵੀ ਕਿਲੋ ਪਾਉਣਾ।
ਹਾਂਜੀ। ਅੱਛਾ, ਉਹ ਚੌਵੀ ਕਿਲੋ ਪਾਉਣਾ ਸਿਰਫ, ਤੇ ਉਹ ਤੇ ਇਕੱਲੇ ਬੈੱਡਾਂ ਤੇ ਇਕੱਲਾ ਮਟਰ ਮਟਰ ਹੀ ਆ ਬਸ, ਹੋਰ ਕੁਝ ਨਹੀਂ ਵਿੱਚ?
ਹਾਂ, ਉਹ ਆਪਣੀ ਮਸ਼ੀਨ ਪਾਏਗੀ ਉਹ। ਮਟਰ ਹੀ, ਹਾਂਜੀ, ਇਕੱਲਾ ਮਟਰ।
ਅੱਛਾ, ਇਕੱਲਾ ਮਟਰ ਹੀ ਆ।
ਹਾਂਜੀ ਹਾਂਜੀ, ਵਧੀਆ ਦਿੰਦਾ।
ਵਧੀਆ ਰਿਜ਼ਲਟ ਦਿੰਦਾ? ਅੱਗੇ ਬੀਜਦੇ ਹੋਣੇ ਫਿਰ ਉਹ ਚੀਜ਼?
ਹਾਂਜੀ, ਮਟਰ ਦੂਜੇ ਬੀਜੇ, ਇਹ ਵਾਲਾ ਜਿਹੜਾ ਚੌਵੀ ਕਿਲੋ ਵਾਲਾ ਫਸਟ ਟਾਈਮ ਟਰਾਇਲ ਕਰਨਾ ਉਹਨੇ।
ਅੱਛਾ, ਫਸਟ ਟਾਈਮ। ਚਲੋ ਬਾਕੀ ਬਾਅਦ ਚ ਵੇਖਾਂਗੇ ਝਾੜ ਕੀ ਨਿਕਲਦਾ, ਪਤਾ ਲੱਗ ਜੂਗਾ।
ਹਾਂਜੀ ਹਾਂਜੀ
ਬਾਕੀ ਇਹ ਵੀ ਨੌਲੇਜ ਵਧੀਆ ਫਿਰ ਤੇ ਨਵੀਂ ਤਕਨੀਕ ਨਾਲ ਵੀ ਬੀਜ ਘੱਟ ਪਾ ਕੇ ਤੇ ਜੇ ਝਾੜ ਆਪਾਂ ਨੂੰ ਵੱਧ ਮਿਲ ਜੇ ਤੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਹਾਂਜੀ, ਵੱਧ ਮਿਲ ਜੇ। ਹਾਂਜੀ ਹਾਂਜੀ।
ਨਿਸਰਿਆ ਨਾ, ਉਹ ਝੋਨਾ ਸਾਰਾ ਖਰਾਬ ਹੋਇਆ।
ਹਾਂ, ਆਹੋ, ਖਰਾਬ ਹੋਇਆ। ਹਾਂ,
ਜਿੰਨਾ ਵੀ ਮਰਜ਼ੀ ਕਿਸੇ ਨੇ ਦਵਾਈ ਪਾਈ ਆ, ਖਾਦ ਪਾਈ ਆ, ਜੋ ਮਰਜ਼ੀ ਕੀਤਾ, ਉਹ ਝੋਨਾ ਬਹੁਤ ਜ਼ਿਆਦਾ ਖਰਾਬ ਹੋਇਆ।
ਬਿਲਕੁਲ। ਆਹੋ।
ਤੇ ਜਿਹੜਾ ਮਹੀਨਾ ਜਿਹੜਾ ਝੋਨਾ ਮੀਂਹ ਤੋਂ ਦਸ ਪੰਦਰਾਂ ਦਿਨ ਬਾਅਦ 'ਚ ਨਿਸਰਿਆ ਨਾ, ਉਹ ਝੋਨਾ ਬਿਲਕੁਲ ਵਧੀਆ ਹੋਇਆ।
ਹੂੰ ਹੂੰ ਆ ਇਸ ਚੀਜ਼ ਦਾ ਤੇ ਰਿਜ਼ਲਟ ਆਪਾਂ ਕੱਢਿਆ ਹੀ ਆ ਵੀ ਆਪਣਾ ਵੀ ਝੋਨਾ ਬਾਅਦ ਚ ਨਿਸਰਿਆ ਸੀ ਤੇ ਵਧੀਆ ਨਿਕਲਿਆ।
ਉਹ ਬੜਾ ਫਰਕ ਪਿਆ ਆ, ਉਹਦਾ ਬੜਾ ਫਰਕ ਪਿਆ। ਬਾਕੀ ਇਹ ਵੀ ਚਲੋ ਪਾਣੀ ਧਾਣੀ ਦਾ ਤੇ ਬੜਾ ਫਰਕ ਪੈਂਦਾ ਹੀ ਆ, ਤੇ ਜਿਹੜੀ ਬਿਮਾਰੀ ਤੇਲੇ ਦੀ ਪੈ ਜਾਂਦੀ, ਉਹਦੇ ਗਾੜੀ ਤੇ ਕੋਈ ਵਾਹ ਕੋਈ ਨਹੀਂ ਕਿਸੇ ਦੀ।
ਹਾਂ, ਆਹ ਬੰਦਾ ਸਿਰ ਤੇ ਚੜ ਕੇ ਰਵੇ ਤੇ
ਉਹ ਵੀ ਬੜਾ ਪੈ ਗਿਆ ਤੇ ਉਹ ਵੀ ਲੋਕਾਂ ਦਾ ਬੜਾ ਖਰਾਬ ਹੋਇਆ ਝੋਨਾ, ਕਿਹੜਾ ਨਿਕਲਿਆ, ਕਿਹੜਾ ਬਾਰਾਂ, ਕਿਹੜਾ ਤੇਰਾਂ ਕੁਇੰਟਲ।
ਆਹ ਹੂੰ ਐਰੀ ਕੁੱਲ ਮਿਲਾ ਕੇ ਵੇਖੀਏ ਤੇ ਸਮਾਂ ਤਕਰੀਬਨ ਅੱਧ ਬਰਿੱਤਾ ਜਾਂ ਖਰਾਬ ਜਿਹਾ ਹੀ ਰਿਹਾ ਲੋਕਾਂ ਦਾ।
ਆਹ ਚੱਕਰ ਬਣਿਆ। ਸਮਾਂ ਤਾਂ ਬੜਾ ਸਮਾਂ ਬੜਾ ਮਾੜਾ ਹੋਇਆ ਬੜਾ, ਕਈਆਂ ਦਾ ਤੇ ਗਲੇ ਪੈ ਗਏ।
ਹੂੰ।
ਕਈ ਪਿੰਡ ਆ ਜਿਸ ਤਰ੍ਹਾਂ ਲਾਗੇ ਥਾਂ, ਕਈਆਂ ਨੂੰ ਪਤਾ ਨਹੀਂ, ਲੋਕ ਮੰਨਦੇ ਨਹੀਂ ਆ। ਉਹ ਗਲੇ ਪੈ ਪੈ ਕੇ ਤੇ ਕੁੜੀ ਇਹ ਝੋਨਾ ਜਿਹੜਾ ਸਾਰਾ ਦਾ ਸਾਰਾ ਖਰਾਬ ਹੋ ਗਿਆ, ਝਾੜ ਨਹੀਂ ਲੋਕਾਂ ਦਾ ਹੋਇਆ।
ਆਹੋ, ਹੋਇਆ ਬਹੁਤ ਜ਼ਿਆਦਾ ਖਰਾਬ।
ਤੇ ਕਈ ਲੋਕ ਮੰਨਦੇ ਨਹੀਂ, ਕਹਿੰਦੇ ਗਲੇ ਕਿੱਥੇ ਪੈ ਗਏ ਆ। ਗੱਲ ਤਾਂ ਉਹ ਜਿਨ੍ਹਾਂ ਦੇ ਤਰ੍ਹਾਂ ਦਾ ਗਲਤ ਕੰਮ ਹੋ ਗਿਆ, ਉਹਨਾਂ ਨੇ ਮੰਨਣਾ ਹੀ ਮੰਨਣਾ ਵੀ ਸਾਡਾ ਕੰਮ ਖਰਾਬ ਹੋ
ਹੂੰ।
ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਮੰਨਣਾ ਮੰਨਣਾ।
ਗਿਆ, ਉਹਨਾਂ ਨੇ ਮੰਨਣਾ ਹੀ ਮੰਨਣਾ ਆ।
ਆਹ ਉਹਨਾਂ ਨੂੰ ਪ- ਜਿਹੜੇ ਬੰਦੇ ਦਾ ਨੁਕਸਾਨ ਆ ਉਹਨੂੰ ਪਤਾ ਲੱਗਦਾ।
ਤੇ ਗਲਿਆਂ ਨਾਲ ਬੜੀ ਡੰਡ ਲੱਥ ਗਈ ਝੋਨਿਆਂ ਦੀ। ਗਲੇ ਇਹੋ ਜਿਹੀ ਚੀਜ਼ ਆ ਵੀ ਜਿਸ ਤਰ੍ਹਾਂ ਲਾਗੇ ਪੈ ਗਏ ਨਾ, ਤੇ ਇੱਕ ਪਿੰਡ 'ਚ ਪਏ ਤੇ ਇੱਕ ਪਿੰਡ 'ਚ ਪਤਾ ਲੱਗਦਾ ਨਹੀਂ ਗਲੇ ਪਏ ਤੇ ਨਹੀਂ ਪਏ।
ਆਹ ਇਦਾਂ ਹੀ ਹੋਇਆ।
ਆਹ ਚੱਕਰ ਹੋਇਆ।
ਹਾਂ, ਵੀ ਉਹ ਕਿ
ਆਹ ਆਪਣੇ ਪਿੰਡ ਦੇ ਨਾਲ ਹੀ ਲਾਗੇ ਗਲੇ ਪੈ ਗਏ ਬੜੇ ਜ਼ਿਆਦੇ, ਤੇ ਝੋਨੇ ਬੜੀ ਬੜੀ ਬਰਬਾਦੀ ਹੋਈ ਫਿਰ ਸਾਰਾ। ਕਿਸੇ ਦਾ ਕਿਸੇ ਦਾ ਸਾਰਾ ਕਿਸੇ ਦਾ ਦਸ ਤੋੜੇ ਨਿਕਲਿਆ, ਕਿਸੇ ਦਾ ਪੰਜ ਤੋੜੇ ਨਿਕਲਿਆ ਝੋਨਾ।
ਆ ਬੜੀ ਬਰਬਾਦੀ ਹੋਈ ਵਾਕਿਆ। ਹੂੰ।
ਇਸ ਤਰ੍ਹਾਂ ਫਰਕ ਪਿਆ।
ਆਹੋ, ਤੇ ਉਹ ਤੋਂ ਖਰਚਾ ਵੀ ਨਹੀਂ ਪੂਰਾ ਹੁੰਦਾ ਖਾਦਾਂ ਦਵਾਈਆਂ ਦਾ।
ਤੇ ਜਿੰਨਾ ਠੇਕੇ ਤੇ ਪੈਲੀ ਲਈ, ਉਹ ਵਿਚਾਰੇ ਮਾਰੇ ਮਾਰੇ ਆ।
ਮਾਰੇ, ਸਹੀ ਗੱਲ ਬਿਲਕੁਲ।
ਠੇਕੇ ਤੇ ਬੰਦਾ ਕੀ ਕਰੂਗਾ?
ਹੂੰ।